ਪੰਜਾਬੀ ਲਾਇਬ੍ਰੇਰੀ ਚੈਨਲ ਤੇ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। ਜਿਵੇਂ ਕਿ ਅਸੀਂ ਪਹਿਲੀ ਵੀਡੀਓ ਵਿੱਚ ਵਿਆਕਰਨ ਬਾਰੇ ਵਿਸਥਾਰ ਸਹਿਤ ਪੜ੍ਹ ਚੁੱਕੇ ਹਾਂ, ਪਰ ਅੱਜ ਅਸੀਂ ਬਹੁ ਵਿਕਲਪੀ ਪ੍ਰਸ਼ਨਾਂ ਰਾਹੀਂ ਵਿਆਕਰਨ ਦਾ ਅਭਿਆਸ ਕਰਾਂਗੇ। ਜਿਵੇਂ ਕਿ ਤੁਸੀਂ ਨੀਚੇ ਲਿਖਿਆ ਦੇਖ ਰਹੇ ਹੋ, ਪਹਿਲਾ ਕੁਐਸਚਨ, ਵਿਆਕਰਨ ਦਾ ਸੰਬੰਧ ਕਿਸ ਨਾਲ ਹੁੰਦਾ ਹੈ? ਸਮਾਜ ਨਾਲ, ਦੇਸ਼ ਨਾਲ, ਭਾਸ਼ਾ ਨਾਲ। ਸੋ ਇਸ ਦਾ ਸਹੀ ਆਨਸਰ ਹੈ ਭਾਸ਼ਾ ਨਾਲ। ਜਿਵੇਂ ਕਿ ਪਹਿਲਾਂ ਅਸੀਂ ਪੜ੍ਹ ਚੁੱਕੇ ਹਾਂਗੇ ਕਿ ਭਾਸ਼ਾ ਦੇ ਨਿਯਮਾਂ ਨੂੰ ਸਮਝਣ ਵਾਲੀ ਵਿੱਦਿਆ ਨੂੰ ਅਸੀਂ ਵਿਆਕਰਨ ਕਹਿੰਦੇ ਹਾਂ। ਸੋ ਵਿਆਕਰਨ ਦਾ ਸੰਬੰਧ ਭਾਸ਼ਾ ਨਾਲ ਹੈ। ਸੋ ਅਗਲਾ ਕੁਐਸਚਨ, ਵਿਆਕਰਨ ਭਾਸ਼ਾ ਨੂੰ ਕੀ ਕਰਦਾ ਹੈ? ਸ਼ੁੱਧ, ਤੋੜਦਾ, ਜੋੜਦਾ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹਦਾ ਆਪਸ਼ਨ ਸ਼ੁੱਧ ਹੈ, ਕਿਉਂਕਿ ਭਾਸ਼ਾ ਨੂੰ ਨਿਯਮਾਂ ਸਹਿਤ ਲਿਖਣਾ ਵਿਆਕਰਨ ਦਾ ਕੰਮ ਹੈ। ਸੋ ਇਸ ਕਰਕੇ ਕੋਈ ਸ਼ੁੱਧ ਆਨਸਰ ਆਏਗਾ। ਤੀਸਰਾ ਕੁਐਸਚਨ, ਵਰਨਬੋਧ ਤੋਂ ਕਿਸ ਬਾਰੇ ਜਾਣਕਾਰੀ ਮਿਲਦੀ ਹੈ? ਵਿਆਕਰਨ ਬਾਰੇ, ਅੱਖਰਾਂ ਬਾਰੇ। ਸੋ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਸ ਦਾ ਸਹੀ ਆਨਸਰ ਅੱਖਰਾਂ ਬਾਰੇ, ਕਿਉਂਕਿ ਵਰਨ ਦਾ ਅਰਥ ਮੈਂ ਪਹਿਲੀ ਵੀਡੀਓ ਵਿੱਚ ਦੱਸ ਚੁੱਕੀ ਹਾਂ ਕਿ ਅੱਖਰ ਹੀ ਹੁੰਦਾ ਹੈ। ਵਿਆਕਰਨ ਦੇ ਕਿੰਨੇ ਭਾਗ ਹੁੰਦੇ ਹਨ? ਵਿਆਕਰਨ ਦੇ ਭਾਗ ਦੋ, ਪੰਜ ਜਾਂ ਚਾਰ। ਸੋ ਸਾਡੇ ਵਿਆਕਰਨ ਦੇ ਭਾਗ ਚਾਰ ਹੁੰਦੇ ਹਨ। ਪਹਿਲਾ ਵਰਨਬੋਧ, ਦੂਸਰਾ ਸ਼ਬਦਬੋਧ, ਤੀਸਰਾ ਵਾਕਬੋਧ, ਚੌਥਾ ਅਰਥਬੋਧ। ਸ਼ਬਦਬੋਧ ਕਿਸ ਦਾ ਅਧਿਐਨ ਕਰਦਾ ਹੈ? ਵਾਕਾਂ ਦਾ, ਅੱਖਰਾਂ ਦਾ, ਸ਼ਬਦਾਂ ਦਾ। ਸ਼ਬਦਬੋਧ ਤੋਂ ਪਤਾ ਹੀ ਚੱਲ ਗਿਆ ਹੈ ਕਿ ਇਹ ਸ਼ਬਦਾਂ ਦਾ ਅਧਿਐਨ ਕਰਦਾ ਹੈ। ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਵੇਗੀ। ਧੰਨਵਾਦ।